ਥੋੜਾ ਸਾਈਡ ਤੇ ਹੋ ਜਾਓ ਵੀਰ।
ਅੰਚਲ ਆਰਤੀ ਜਾ ਉਹਦੀ ਨਹੀਂ ਉਸ ਦਿਨ ਦੀ ਕਿੱਥੇ ਸੀ? ਇੱਕ ਮਹੀਨੇ ਦੀ ਬੇਟਾ ਹਾਂ ਇੱਕ ਮਹੀਨੇ ਦੀ ਹਾਰ ਪਾਵਾਂਗੇ ਆਰਤੀ ਕਰਾਂਗੇ ਨਹੀਂ ਹਾਰ ਪਾ ਲਈਏ ਨਹੀਂ ਨਹੀਂ ਹਾਂ ਫੜੋ ਬਹੁਤ ਟਾਈਮ ਪਿੱਛੇ ਆ ਫੜਿਓ ਬੇਟਾ ਪਲੀਜ਼ ਕੋਈ ਗੱਲ ਨਹੀਂ ਇੱਕ ਮਹੀਨਾ ਹੋ ਗਿਆ ਜੀ ਆਪ ਸੋਚੋ ਤੁਸੀਂ ਵੀ ਬੱਚਿਆਂ ਵਾਲੇ ਹੋ ਤੁਹਾਡੇ ਵੀ ਬੱਚੇ ਆ ਨਾ ਹੈਗੇ ਆ ਨਾ ਬੱਚੇ ਥਾਲੀ ਲੱਗੇ ਉਹੀ ਕਹਿੰਦੇ ਆ ਨਹੀਂ ਨਹੀਂ ਬੈਠਦੇ ਆ ਬੈਠ ਕੇ ਮਿੰਟ ਨਹੀਂ
ਚਲੋ ਚਲੋ ਬੇਟਾ ਆ ਫੜਾਓ ਫੜਾਓ
ਕਿਉਂ ਥਾ
ਆ ਪਿੱਛੇ ਕਰੋ ਇਹਨੂੰ।
ਨਹੀਂ ਤੁਸੀਂ ਇੱਕ ਮਹੀਨੇ ਦੇ ਕਿੱਥੇ ਸੀ? ਇੱਕ ਮਹੀਨਾ ਕਿਉਂ ਨਹੀਂ ਆਏ
ਇੱਕ ਮਿੰਟ ਚਾਚੀ ਚਾਚੀ ਇੱਕ ਮਿੰਟ ਬਹਿ ਕੇ ਗੱਲ ਕਰਦੇ ਆ ਬੈਠ ਕੇ ਗੱਲ ਕਰਦੇ ਆ ਉਹ ਬੇਟਾ ਬੈਠ ਬੈਠ ਕੇ ਗੱਲ ਕਰਦੇ ਆ ਬੈਠ ਕੇ ਗੱਲ ਕਰਦੇ ਆ ਮੈਡਮ ਆਈ ਆ ਡੀਸੀ ਸਾਹਿਬ ਆਵਾ ਬਹਿ ਕੇ ਗੱਲ ਕਰਦੇ ਆ ਇਹਨਾਂ ਨਾਲ ਸਾਰੀ ਪਿੱਛੇ ਹਟੋ।
ਡੀਸੀ ਸਾਹਿਬ ਦਾ ਦਿਲ ਨਹੀਂ।
ਕੱਲ ਤੁਹਾਨੂੰ ਪਤਾ ਹੋਊਗਾ ਪਟਿਆਲਾ ਰੋਡ ਤੇ ਧਰਨਾ ਲੱਗਿਆ।
ਕੱਲ ਪਟਿਆਲਾ ਰੋਡ ਤੇ ਲੱਗਣਾ ਹੈ
ਬਹੁਤ
ਡੀਸੀ ਆਪਣਾ
ਉਸ ਤੋਂ ਬਾਅਦ ਡੀਸੀ ਮੈਡਮ ਜੇ ਫਿਰ ਵੀ ਹਿੱਲਾ ਨਾ ਹੋਇਆ ਤਾਂ ਅਸੀਂ ਸਾਰੇ ਲੁਧਿਆਣੇ 'ਚ ਜਾ ਕੇ ਰੌਲਾ ਪਾਵਾਂਗੇ ਅਸੀਂ ਸਾਰੀਆਂ ਫੈਮਿਲੀ ਜਾਵਾਂਗੇ ਜੀ ਲੁਧਿਆਣੇ
ਇੱਕ ਮਿੰਟ ਡੀਸੀ ਮੈਮ ਗੱਲ ਸੁਣੋ ਡਿਪਟੀ ਸਾਹਿਬ ਨੇ ਉੱਤੇ ਕਿਹਾ ਸੀ ਪਰਸੋਂ ਹਰ ਹਾਲਤ ਦੇ ਵਿੱਚ ਫੜਿਆ ਹੋਇਆ ਹੋਊਗਾ ਵੀ ਅ- ਅ- ਅੰਦਰ ਹੋਊਗਾ ਉਹ ਰਣਧੀਰ ਸਿੰਘ ਹੁਣ ਇਹਨਾਂ ਦੇ ਉੱਪਰ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕੀ ਪ੍ਰੈਸ਼ਰ ਹੈ ਹੁਣ ਸਾਨੂੰ ਨਹੀਂ ਪਤਾ ਦੇਖੋ ਡਿਪਟੀ ਸਾਹਿਬ ਤੁਸੀਂ ਅਸੀਂ ਤੁਹਾਡੇ ਤੇ ਯਕੀਨ ਕੀਤਾ ਸੀ ਉਸ ਦਿਨ ਪਰ ਤੁਸੀਂ ਅਸੀਂ ਤੁਹਾਡੇ ਤੇ ਬਿਲਕੁਲ ਹੁਣ ਯਕੀਨ ਨਹੀਂ ਕਰਦੇ ਹੈਗੇ ਤੁਸੀਂ ਯਾਰ ਤੁਸੀਂ ਸਾਨੂੰ ਉੱਤੇ ਕਿਹਾ ਸੀ ਵੀ ਤੀਸਰੇ ਦਿਨ ਅੰਦਰ ਹੋਊ ਹਰ ਹਾਲਤ
ਉਹ 100% ਅੰਦਰ ਜਾਊਗਾ ਹੀ ਜਾਊਗਾ ਉਹ।
ਹਾਂ ਤੁਸੀਂ ਕਰੋ ਮੈਡਮ ਇੱਕ ਸਾਨੂੰ ਪਰਮਿਟ ਜ਼ਰੂਰ ਦੇ ਕੇ ਜਾਇਓ
ਐ ਕਹਿ ਕੇ ਐ ਸਾਰੀ ਜਾਓ ਜੀ ਹੁਣ ਜਿੰਨਾ ਮਰਜ਼ੀ
ਜੁਡੀਸ਼ੀਅਲ ਇਨਕੁਆਇਰੀ ਮਾਰਕ ਕਰੋ ਮੈਡਮ ਨਾਲ ਦੀ ਨਾਲ ਇਹਨਾਂ ਦੀ ਠੀਕ ਹੈ ਜੀ ਸਾਨੂੰ ਪੁਲਿਸ ਦੇ ਹੋਣੀ ਸਾਨੂੰ ਜੋ ਸਿਟਿੰਗ ਜੱਜ ਨੇ ਜੋ ਹਾਈ ਵੀ ਉਹਨਾਂ ਦੇ ਹੈਗੇ ਨੇ ਹਾਈ ਕੋਰਟ 'ਚ ਹੈਗੇ ਆ ਕਿਤੇ ਵੀ ਹੈਗੇ ਆ, ਜਿਹੜੇ ਸੀਨੀਅਰ ਹੈਗੇ ਆ, ਉਹਨਾਂ ਤੋਂ ਮਾਰਕ ਕਰਾ ਕੇ ਉਹ ਇਸ ਦੀ ਸਾਰੀ ਜਿਹੜੀ ਇਨਕੁਆਇਰੀ ਹੈ ਉਹਦੇ 'ਚ ਮਾਰਕ ਕਰਵਾ ਕੇ ਸਾਨੂੰ ਦੱਸੋ।
ਇਹ ਪਹਿਲਾ ਸਟੈਪ ਚਾਹੀਦਾ ਸਾਨੂੰ। ਔਰ ਇਹਦੀ ਜ਼ਮਾਨਤ ਦੇ ਵਿੱਚ ਕੋਈ ਵੀ ਮਤਲਬ ਜਿਹੜਾ ਹੈ ਸਰਕਾਰੀ ਤੰਤਰ ਨਹੀਂ ਆਉਣਾ ਚਾਹੀਦਾ ਇਹਦੇ ਇਹਦੀ ਜ਼ਮਾਨਤ ਕਰਾ ਦਿਓ ਠੀਕ ਹੈ।
ਜਿਹੜੀ ਟਿੱਪਰਾਂ ਤੇ ਰੋਕ ਲੱਗੀ ਹੈ ਜੀ ਉਹ ਵੀ 2 ਮਹੀਨੇ ਲਈ ਲੱਗੀ ਆਰਡਰ ਦੇ ਵਿੱਚ 25 ਜੁਲਾਈ ਤੱਕ।
ਐਕਸਟੈਂਡ ਹੁੰਦੀ
ਉਹਨੂੰ ਐਕਸਟੈਂਡ ਕਰੋ ਜ਼ਿਆਦਾ ਪਰਮਾਨੈਂਟ।
ਜੇ ਦੋ ਦਿਨ ਪਹਿਲਾਂ ਉਹ ਐਕਸਟੈਂਡ ਹੋ
ਪਰ ਕੋਸ਼ਿਸ਼ ਕਰੋ ਵੀ ਇੱਕ ਵੀ ਟਿੱਪਰ ਐਦਾਂ ਦਾ ਨਾ ਚੱਲੇ। ਕਿਉਂਕਿ ਉਸ ਤੋਂ ਬਾਅਦ ਵੀ ਚੱਲ ਰਹੇ ਆ ਨਾ ਜੀ।
ਨਾਰਮਲ ਟਰੱਕਾਂ ਨੂੰ ਰੋਕ ਕੇ ਉਹ ਕਰਦੇ ਨੇ ਟਿੱਪਰਾਂ ਦਾ ਕੋਈ ਰੋਕਦੇ ਨਹੀਂ।
ਉਹ ਟਰਾਲੀਆਂ ਹੁਣ ਉਹ ਟਰਾਲੀਆਂ 'ਚ ਚੱਲਣ ਲੱਗ ਗਿਆ, ਉਹ ਟਰਾਲੀਆਂ ਨੂੰ ਵੀ ਰੋਕਿਆ ਜਾਏ ਜੀ ਉਹਨਾਂ ਦਾ।